ਇਸ ਚੀਜ਼ ਵੱਲ ਬਹੁਤ ਜ਼ਰੂਰ ਧਿਆਨ ਦਿਓ ਜੀ। ਦੇਖੋ, ਸੱਤ ਡਿਗਰੀ ਟੈਂਪਰੇਚਰ ਹੈ ਤੇ ਸਵੇਰ ਦੇ ਸੱਤ ਵੱਜ ਚੁੱਕੇ ਨੇ, ਤੇਰਾਂ ਤਰੀਕ ਦੂਜਾ ਮਹੀਨਾ ਤੇ ਦੋ ਹਜ਼ਾਰ ਚੌਵੀ ਦਾ ਦਿਨ ਹੈ ਜੀ। ਆਪਣੇ ਫਾਰਮ ਤੇ ਐਵੇਂ ਹੁਣ ਇਹ ਟੈਂਪਰੇਚਰ ਸੱਤ ਵਜੇ ਦਾ ਜੀ, ਤੇ ਸਾਢੇ ਪੰਜ ਵਜੇ ਇਹ ਇਹ ਟੈਂਪਰ ਹੈ ਜਿਹੜਾ, ਟੈਂਪਰੇਚਰ ਹੈ ਜਿਹੜਾ, ਉਹ ਲਗਭਗ ਸਾਢੇ ਪੰਜ ਡਿਗਰੀ ਸੀ। ਸਾਢੇ ਪੰਜ ਡਿਗਰੀ 'ਚ ਬੂਟੇ ਉੱਗਣੇ ਬਹੁਤ ਮੁਸ਼ਕਲ ਹੈ। ਜਿਹੜੇ ਮੇਰੇ ਕਿਸਾਨ ਵੀਰ ਸਿੱਧੀ ਬਿਜਾਈ ਕਰ ਰਹੇ ਨੇ ਸਬਜ਼ੀਆਂ ਦੀ, ਕੋਈ ਕਿਸੇ ਵੀ ਤਰੀਕੇ ਦੀ, ਜੇ ਤੁਸੀਂ ਖੀਰਾ ਲਾ ਰਹੇ ਹੋ, ਭਿੰਡੀ ਲਾ ਰਹੇ ਹੋ, ਕਰੇਲਾ ਲਾ ਰਹੇ ਹੋ, ਕੱਦੂ, ਕੁਝ ਵੀ ਲਾ ਰਹੇ ਹੋ, ਤਾਂ ਇਸ ਟੈਂਪਰੇਚਰ ਤੇ ਉੱਗਣੇ ਮੁਸ਼ਕਲ ਨੇ, ਬਹੁਤ ਜ਼ਿਆਦਾ ਤੁਹਾਨੂੰ ਸਮੱਸਿਆ ਆਊਗੀ। ਦੋ ਚਾਰ ਦਿਨ ਵੇਟ ਕਰ ਲਓ, ਹਾਲੇ ਕਾਹਲੇ ਨਾ ਪਾਓ। ਸੱਤ ਡਿਗਰੀ ਤੇ ਜਿਹੜਾ ਉੱਗਣਾ ਮੁਸ਼ਕਲ ਹੈ। ਦਸ ਡਿਗਰੀ ਤੋਂ ਪਲੱਸ ਜਦੋਂ ਟੈਂਪਰੇਚਰ ਚਲਾ ਜਾਏ, ਦੇਖੋ ਓਪਨ 'ਚ ਸੈਂਸਰ ਪਿਆ ਜੀ, ਇਹ ਦੇਖੋ ਸੈਂਸਰ ਇਹਦਾ ਓਪਨ 'ਚ ਆ। ਦਸ ਡਿਗਰੀ ਤੋਂ ਉੱਤੇ ਟੈਂਪਰੇਚਰ ਜੇ ਤੁਹਾਡਾ ਚੱਲ ਜੂਗਾ ਤੇ ਫਿਰ ਤੁਸੀਂ ਜਿਹੜੀ ਮਰਜ਼ੀ ਚੀਜ਼ ਦੀ ਬਿਜਾਈ ਕਰੋ। ਅਸੀਂ ਘਰੇਲੂ ਬਗੀਚੀ ਵਾਲੀਆਂ ਜਿਹੜੀਆਂ ਕਿੱਟਾਂ ਤਿਆਰ ਕੀਤੀਆਂ, ਉਹ ਵੀ ਅਸੀਂ ਇਸੇ ਕਰਕੇ ਨਹੀਂ ਭੇਜ ਰਹੇ ਕਿਉਂਕਿ ਟੈਂਪਰੇਚਰ ਜਿਹੜਾ ਡਾਊਨ ਹੈ ਹਲੇ। ਹੁਣ ਮੈਂ ਤੁਹਾਨੂੰ ਜ਼ਮੀਨ ਦਾ ਟੈਂਪਰੇਚਰ ਵੀ ਦਿਖਾਉਣਾ। ਇਹ ਸੈਂਸਰ ਹੈ ਜਿਹੜਾ ਜੀ, ਆਪਾਂ ਜਦੋਂ ਆਪਾਂ ਇਹਨੂੰ ਜ਼ਮੀਨ ਦੇ ਵਿੱਚ ਲਾ ਦਾਂਗੇ ਇਸ ਤਰੀਕੇ ਨਾਲ, ਤਾਂ ਇਹ ਆਪਾਂ ਨੂੰ ਜ਼ਮੀਨ ਦਾ ਟੈਂਪਰੇਚਰ ਦੱਸੂਗਾ। ਜ਼ਮੀਨ ਦਾ ਟੈਂਪਰੇਚਰ ਆਪਾਂ ਨੂੰ ਪੰਦਰਾਂ ਤੋਂ ਪਲੱਸ ਚਾਹੀਦਾ ਚੰਗੀ ਜਰਮੀਨੇਸ਼ਨ ਲਈ। ਦੇਖੋ, ਅੱਠ ਪੁਆਇੰਟ ਦੋ ਹੋ ਗਿਆ ਜੀ, ਅੱਠ ਪੁਆਇੰਟ ਚਾਰ, ਅੱਠ ਪੁਆਇੰਟ ਛੇ। ਇਹ ਪੰਦਰਾਂ ਡਿਗਰੀ ਟੈਂਪਰੇਚਰ ਆਪਾਂ ਨੂੰ ਜ਼ਮੀਨ ਦੇ ਲਗਭਗ ਚਾਹੀਦਾ ਹੁੰਦਾ, ਕਿਉਂਕਿ ਜ਼ਮੀਨ ਦਾ ਟੈਂਪਰੇਚਰ ਹੈ ਜਿਹੜਾ ਉਹ ਵੈਸੇ ਵੀ ਵੱਧ ਹੁੰਦਾ ਜੀ ਹਵਾ ਨਾਲੋਂ। ਤੇ ਇਹ ਮੈਂ ਰਾਤੀ ਸ਼ੈੱਡ ਜਿਹੜੇ ਲੋਟਨ ਇਹਨਾਂ ਨੂੰ ਪਾਣੀ ਲਾਇਆ ਸੀ ਤੇ ਖੁੱਲ੍ਹੇ ਛੱਡੇ ਸੀ। ਵੈਸੇ ਹਲੇ ਇਹਨਾਂ ਨੂੰ ਵੀ ਖੁੱਲ੍ਹੇ ਛੱਡਣ ਦਾ ਟਾਈਮ ਨਹੀਂ ਆਇਆ। ਦੇਖੋ, ਅੱਠ ਪੁਆਇੰਟ ਅੱਠ ਡਿਗਰੀ ਡਿਗਰੀ ਜਿਹੜਾ ਟੈਂਪਰੇਚਰ ਹੈ ਉਹ ਐਵਰੇਜ ਆ ਰਿਹਾ। ਇੱਥੇ ਲਗਭਗ ਆਪਾਂ ਨੂੰ ਪੰਦਰਾਂ ਡਿਗਰੀ ਦਾ ਟੈਂਪਰੇਚਰ ਹੈ ਜਿਹੜਾ ਉਹ ਚਾਹੀਦਾ ਆ, ਜੇ ਸਾਡੇ ਬੂਟੇ ਬਹੁਤ ਵਧੀਆ ਤਰੀਕੇ ਨਾਲ ਉੱਗਣ ਤੇ। ਤੇ ਹਾਲੇ ਟੈਂਪਰੇਚਰ ਦੇ ਵਿੱਚ ਫਲਕਚੁਏਸ਼ਨ ਹੈਗੀ ਆ। ਤੁਸੀਂ ਪੰਦਰਾਂ ਜਾਂ ਸੋਲਾਂ ਤਰੀਕ ਤੋਂ ਬਾਅਦ ਜੇ ਬਿਜਾਈਆਂ ਕਰੋ ਤਾਂ ਜ਼ਿਆਦਾ ਕਾਮਯਾਬ ਤਰੀਕੇ ਨਾਲ ਕਰੋਗੇ। ਕੋਈ ਜ਼ਿਆਦਾ ਨਹੀਂ, ਤਿੰਨ ਚਾਰ ਦਿਨ ਰਹਿ ਗਏ ਨੇ, ਜ਼ਿਆਦਾ ਲੰਮਾ ਚੌੜਾ ਚੱਕਰ ਨਹੀਂ ਹੈ। ਇਹਨਾਂ ਦਿਨਾਂ ਜੇ ਤੁਸੀਂ ਬੀਜ ਲਾਓਗੇ, ਸਿੱਧਾ ਬੀਜ ਲਾਓਗੇ, ਤਾਂ ਉਹ ਬੀਜ ਗਲ ਸਕਦਾ ਹੈ ਜੀ, ਕਿਉਂਕਿ ਉੱਗਣ 'ਚ ਉਹਨੇ ਲੇਟ ਹੋ ਜਾਣਾ, ਤਾਂ ਉਹਨੇ ਪਏ ਪਏ ਨੇ ਜ਼ਮੀਨ 'ਚ ਗਲ ਜਾਣਾ। ਉਹਦੇ ਨਾਲ ਸਾਨੂੰ ਸਮੱਸਿਆ ਆ ਸਕਦੀ, ਕਿਉਂਕਿ ਅੱਜ ਦੀ ਡੇਟ 'ਚ ਬੀਜ ਬਹੁਤ ਮਹਿੰਗੇ ਨੇ। ਇੰਨੀ ਕੁ ਮੇਰੀ ਬੇਨਤੀ ਹੈ, ਤੁਸੀਂ ਸਵੀਕਾਰ ਕਰੋ ਕਿ ਟੈਂਪਰੇਚਰ ਥੋੜ੍ਹਾ ਜਿਹਾ ਅਪ ਹੋ ਲੈਣ ਦਿਓ। ਸੋ ਆਹ ਤਾਂ ਹੁਣ ਦਾ ਟੈਂਪਰੇਚਰ ਹੈ ਜੀ, ਅੱਜ ਤੋਂ ਦੋ ਘੰਟੇ ਪਹਿਲਾਂ ਦਾ ਟੈਂਪਰੇਚਰ ਹੋਰ ਡਾਊਨ ਸੀ। ਤੇ ਥੋੜ੍ਹੇ ਦਿਨ ਠਹਿਰ ਕੇ ਬਿਜਾਈਆਂ ਕਰੋ ਜਿਹੜੀਆਂ ਵੀ ਕਰਨੀਆਂ ਨੇ ਤੁਸੀਂ। ਤੇ ਕਿਸੇ ਵੀ ਤਰ੍ਹਾਂ ਦੀ ਸਬਜ਼ੀਆਂ ਦੀ ਪਨੀਰੀ ਚਾਹੀਦੀ ਹੋਵੇ ਤਾਂ ਤੁਸੀਂ ਸਾਡੇ ਫਾਰਮ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜੇ ਕੋਈ ਸਾਡੇ ਤੱਕ ਨਹੀਂ ਪਹੁੰਚ ਸਕਦਾ ਤਾਂ ਉਹਨੂੰ ਹਾਈ ਕੁਆਲਿਟੀ ਦੇ ਸਬਜ਼ੀਆਂ ਦੇ ਬੀਜ ਆ ਜਿਹੜੇ ਉਹ ਵਾਇਆ ਕੋਰੀਅਰ ਘਰ 'ਚ ਭੇਜਾਂਗੇ। ਉਹ ਵੀ ਸਾਡੇ ਫਾਰਮ ਦੇ ਨੰਬਰ ਤੇ WhatsApp ਤੇ ਆਪਣਾ ਨਾਂ, ਐਡਰੈਸ ਸਾਰਾ ਕੁਝ ਛੱਡ ਸਕਦੇ ਨੇ ਤੇ ਉਹਨਾਂ ਨੂੰ ਸਾਰੀ ਡਿਟੇਲ ਹੈ ਜਿਹੜੀ ਸੈਂਡ ਕਰ ਦਿੱਤੀ ਜਾਊਗੀ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।